ਪਿਆਰੇ ਦੋਸਤੋ, ਅੱਜ ਇੱਕ ਰਚਨਾ ਲੈ ਕੇ ਮੈਂ ਤੁਹਾਡੇ ਸਾਹਮਣੇ ਪੇਸ਼ ਹੋਇਆ ਹਾਂ। ਮੇਰੀ ਇਹ ਜਿਹੜੀ ਰਚਨਾ ਵਾ, ਕੁਦਰਤ ਦੇ ਨਾਲ ਸੰਬੰਧਿਤ ਹੈ ਤੇ ਕੁਦਰਤ ਦੀ ਖੂਬਸੂਰਤੀ ਨੂੰ ਪੇਸ਼ ਕਰਦੀ ਇਹ ਰਚਨਾ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਤੇ ਲਓ, ਸੁਣੋ ਮੇਰੀ ਕਵਿਤਾ। ਖੁੱਲਾ ਅੰਬਰ ਪਿਆਰਾ ਲੱਗਦਾ, ਕਦੇ ਨੀਲਾ ਕਦੇ ਚਿੱਟਾ ਫੱਬਦਾ। ਖੁੱਲਾ ਅੰਬਰ ਪਿਆਰਾ ਲੱਗਦਾ, ਕਦੇ ਨੀਲਾ ਕਦੇ ਚਿੱਟਾ ਫੱਬਦਾ। ਪੰਛੀ ਨੇ ਉੱਡਦੇ ਬਣਾ ਕੇ ਡਾਰਾਂ, ਸੋਹਣੀਆਂ ਲੱਗਦੀਆਂ ਨੇ ਕਤਾਰਾਂ। ਪੰਛੀ ਨੇ ਉੱਡਦੇ ਬਣਾ ਕੇ ਡਾਰਾਂ, ਸੋਹਣੀਆਂ ਲੱਗਦੀਆਂ ਨੇ ਕਤਾਰਾਂ। ਘਟਾ ਘੋਰ ਜਦੋਂ ਕਾਲੀ ਚੜ੍ਹ ਆਵੇ, ਛਮ ਛਮ ਫਿਰ ਮੀਂਹ ਬਰਸਾਵੇ। ਘਟਾ ਕਾਲੀ ਘੋਰ ਜਦ ਚੜ੍ਹ ਆਵੇ, ਛਮ ਛਮ ਫਿਰ ਮੀਂਹ ਬਰਸਾਵੇ। ਸੂਰਜ ਚੰਨ ਤੇ ਚਮਕਣ ਤਾਰੇ, ਵਾਰੋ ਵਾਰੀ ਆਉਂਦੇ ਜਾਂਦੇ ਸਾਰੇ, ਵਾਰੋ ਵਾਰੀ ਆਉਂਦੇ ਜਾਂਦੇ ਸਾਰੇ। ਦੂਰ ਮਿਲਦੇ ਧਰਤੀ ਅਸਮਾਨ, ਦੂਰ ਮਿਲਦੇ ਧਰਤੀ ਅਸਮਾਨ, ਵੇਖੋ ਕਰਿਸ਼ਮਾ, ਵੇਖੋ ਕਰਿਸ਼ਮਾ, ਲੋਕ ਹੈਰਾਨ। ਹਰ ਰੰਗ ਵਿੱਚ ਮਨ ਨੂੰ ਭਾਉਂਦਾ, ਨਵੇਂ ਰੂਪ ਹੈ ਲੈ ਕੇ ਆਉਂਦਾ। ਕੁਦਰਤ ਨੇ ਇਹ ਛੱਤ ਬਣਾਈ, ਅੰਦਰ ਬੈਠੀ ਕਈ ਭੇਤ ਲੁਕਾਈ। ਲਾਲੀ ਲਹਿੰਦੇ ਚੜ੍ਹਦੇ ਵੱਲ ਆਵੇ, ਰੂਪ ਅੰਬਰ ਨੂੰ ਹੋਰ ਚੜ੍ਹ ਜਾਵੇ। ਫਿਰ ਕਰੇ ਵਿਵੇਕ ਨਮਸਕਾਰ, ਧਰਤੀ ਅੰਬਰ ਵਿੱਚ ਖੜ੍ਹਾ ਸੰਸਾਰ, ਧਰਤੀ ਅੰਬਰ ਵਿੱਚ ਖੜ੍ਹਾ ਸੰਸਾਰ। ਸਾਥੀਓ, ਮੇਰੀ ਇਹ ਰਚਨਾ ਸੀ ਜੋ ਕਿ ਕੁਦਰਤ ਦੀ ਪੇਸ਼ਕਾਰੀ ਸੀ। ਇਹਦੇ ਵਿੱਚ ਕੁਦਰਤ ਦੇ ਕਈ ਰੰਗ, ਕਈ ਰੂਪ ਨੇ ਤੇ ਆਪਾਂ ਇਸ ਕੁਦਰਤ ਦੀ ਸੰਭਾਲ ਕਰੀਏ, ਕੁਦਰਤ ਨੂੰ ਬਚਾਈਏ ਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ। ਇਹੀ ਇਸ ਰਚਨਾ ਦਾ ਸੰਦੇਸ਼ ਹੈ। ਧੰਨਵਾਦ।